ਹੈਲੋ ਜੀ, ਤੁਹਾਡਾ ਸਾਰਿਆਂ ਦਾ Paramjit di rasoi ਵਿੱਚ ਸਵਾਗਤ ਹੈ। ਅੱਜ ਮੈਂ ਤੁਹਾਡੇ ਲਈ ਮਾਲਪੂੜਿਆਂ ਦੀ ਰੈਸਪੀ ਲੈ ਕੇ ਆਈ ਹਾਂ। ਅਸੀਂ ਬਣਾਵਾਂਗੇ ਮਾਲਪੂੜੇ ਬਹੁਤ ਸੌਖੇ ਜਿਹੇ ਤਰੀਕੇ ਦੇ ਨਾਲ, ਤੇ ਆਓ ਅਸੀਂ ਫਿਰ ਇਹਨਾਂ ਨੂੰ ਬਣਾਉਣਾ ਸ਼ੁਰੂ ਕਰੀਏ। ਸਭ ਤੋਂ ਪਹਿਲਾਂ ਅਸੀਂ ਇੱਕ ਖੁੱਲ੍ਹਾ ਬਰਤਨ ਲੈ ਲਵਾਂਗੇ। ਇਹਦੇ ਵਿੱਚ ਅਸੀਂ ਪਾਵਾਂਗੇ ਇੱਕ ਕੌਲੀ ਆਟੇ ਦੀ। ਆਟਾ ਇੱਥੇ ਅਸੀਂ ਲੈਣਾ ਹੈ ਕਣਕ ਦਾ। ਇੱਕ ਕੌਲੀ ਅਸੀਂ ਆਟੇ ਦੀ ਲਵਾਂਗੇ ਤੇ ਇੱਕ ਕੌਲੀ ਹੀ ਅਸੀਂ ਇਹਦੇ ਵਿੱਚ ਪਾ ਦੇਵਾਂਗੇ ਖੰਡ ਦੀ। ਖੰਡ ਜਿਹੜੀ ਆਪਾਂ ਲੈਣੀ ਹੈ ਉਹ ਆਪਾਂ ਸਾਬਤੀ ਲੈਣੀ ਹੈ। ਹੁਣ ਅਸੀਂ ਲਵਾਂਗੇ ਇੱਕ ਕੱਪ ਦੁੱਧ ਦਾ। ਦੁੱਧ ਅਸੀਂ ਜਿਹੜਾ ਇੱਥੇ ਲੈਣਾ ਹੈ ਉਹ ਅਸੀਂ ਮਲਾਈ ਵਾਲਾ ਦੁੱਧ ਲੈਣਾ ਹੈ। ਜਦੋਂ ਆਪਾਂ ਤਾਜ਼ਾ ਦੁੱਧ ਉਬਾਲਦੇ ਹਾਂ, ਉਹਦੇ ਉੱਪਰ ਜਿਹੜੀ ਮਲਾਈ ਆਈ ਹੁੰਦੀ ਹੈ, ਅਸੀਂ ਉਹ ਦੁੱਧ ਲੈਣਾ ਹੈ ਮਲਾਈ ਦੇ ਸਮੇਤ ਹੀ। ਤੇ ਇਹਨੂੰ ਥੋੜ੍ਹਾ ਥੋੜ੍ਹਾ ਦੁੱਧ ਪਾ ਕੇ ਅਸੀਂ ਜਿਹੜਾ ਆਟਾ ਹੈਗਾ ਇਹਨੂੰ ਚੰਗੀ ਤਰ੍ਹਾਂ ਘੋਲ ਕੇ ਤਿਆਰ ਕਰਾਂਗੇ। ਆਟੇ ਖੰਡ ਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ, ਇਹਨੂੰ ਘੋਲ ਕੇ ਤਿਆਰ ਕਰ ਲਵਾਂਗੇ। ਜਿੱਦਾਂ ਅਸੀਂ ਪਕੌੜੇ ਦਾ ਜਿਹੜਾ ਬੈਟਰ ਬਣਾਉਂਦੇ ਨਾ ਪਕੌੜੇ ਬਣਾਉਣ ਦੇ ਲਈ, ਉਸ ਤੋਂ ਅਸੀਂ ਥੋੜ੍ਹਾ ਜਿਹਾ ਇਹਨੂੰ ਆਪਾਂ ਪਤਲਾ ਰੱਖਣਾ ਹੁੰਦਾ ਹੈ। ਤੇ ਨਾਲ ਹੀ ਅਸੀਂ ਇਹਦੇ ਵਿੱਚ ਪਾ ਦੇਵਾਂਗੇ ਅੱਧਾ ਕੁ ਚਮਚ ਇਲਾਇਚੀ ਪਾਊਡਰ ਦਾ। ਇੱਕ ਵਾਰ ਚੰਗੀ ਤਰ੍ਹਾਂ ਫੈਂਟ ਲੈਂਦੇ ਹਾਂ। ਜਿਹੜਾ ਇਹ ਆਪਾਂ ਘੋਲ ਬਣਾਉਣਾ ਹੈ, ਇਹ ਪਕੌੜਿਆਂ ਦੇ ਘੋਲ ਤੋਂ ਥੋੜ੍ਹਾ ਜਿਹਾ ਪਤਲਾ ਬਣਾਉਣਾ ਹੈ, ਜ਼ਿਆਦਾ ਸੰਘਣਾ ਨਾ ਹੋਵੇ। ਹੁਣ ਅਸੀਂ ਇਹਨੂੰ ਢੱਕ ਕੇ ਰੱਖ ਦੇਵਾਂਗੇ ਦਸ ਪੰਦਰਾਂ ਮਿੰਟ ਤੱਕ। ਪੰਦਰਾਂ ਮਿੰਟ ਬਾਅਦ ਅਸੀਂ ਇਹਦਾ ਢੱਕਣ ਚੱਕ ਕੇ ਦੇਖ ਲਵਾਂਗੇ। ਇੱਧਰ ਜਿਹੜਾ ਸਾਡਾ ਬੈਟਰ ਹੈਗਾ ਚੰਗੀ ਤਰ੍ਹਾਂ ਸੈੱਟ ਹੋ ਚੁੱਕਾ ਹੈ ਪੂੜੇ ਬਣਾਉਣ ਦੇ ਲਈ। ਇਹ ਥੋੜ੍ਹਾ ਮੈਨੂੰ ਸੰਘਣਾ ਲੱਗ ਰਿਹਾ ਹੈ। ਇਹਦੇ ਵਿੱਚ ਆਪਾਂ ਥੋੜ੍ਹਾ ਜਿਹਾ ਦੋ ਕੁ ਚਮਚੇ ਦੇ ਕਰੀਬ ਪਾਣੀ ਪਾ ਕੇ ਇਹਨੂੰ ਇੱਕ ਵਾਰੀ ਚੰਗੀ ਤਰ੍ਹਾਂ ਫੈਂਟ ਲਵਾਂਗੇ। ਤੇ ਜਿਹੜੇ ਆਪਾਂ ਇਹ ਪੂੜੇ ਬਣਾ ਕੇ ਤਿਆਰ ਕਰਨੇ ਆ, ਇਹ ਅਸੀਂ ਬਣਾਵਾਂਗੇ ਦੇਸੀ ਘਿਓ ਦੇ ਵਿੱਚ। ਇੱਧਰ ਅਸੀਂ ਗੈਸ ਦੇ ਉੱਤੇ ਫਰਾਈ ਪੈਨ ਰੱਖਿਆ ਹੈ ਤੇ ਇਹਦੇ ਵਿੱਚ ਅਸੀਂ ਪਾ ਦੇਵਾਂਗੇ ਦੇਸੀ ਘਿਓ। ਜਿਹੜੇ ਮਾਲ ਪੂੜੇ ਆ ਇਹ ਦੇਸੀ ਘਿਓ ਦੇ ਵਿੱਚ ਬਹੁਤ ਹੀ ਜ਼ਿਆਦਾ ਸਵਾਦ ਬਣ ਕੇ ਤਿਆਰ ਹੁੰਦੇ ਨੇ। ਤੇ ਘਿਓ ਨੂੰ ਅਸੀਂ ਗਰਮ ਹੋਣ ਲਈ ਰੱਖ ਦੇਵਾਂਗੇ। ਘਿਓ ਗਰਮ ਹੋ ਚੁੱਕਾ ਹੈ। ਹੁਣ ਅਸੀਂ ਕੜਛੀ ਦੇ ਨਾਲ ਇੱਦਾਂ ਉੱਪਰੋਂ ਦੀ ਕੜਛੀ ਦੀ ਧਾਰ ਜਿਹੀ ਬਣਾ ਕੇ ਇਹਦੇ ਵਿੱਚ ਬੈਟਰ ਪਾਵਾਂਗੇ। ਅੱਧੀ ਅੱਧੀ ਕੜਛੀ ਦੇ ਕਰੀਬ ਹੀ ਅਸੀਂ ਬੈਟਰ ਪਾਉਣਾ ਹੈ, ਜ਼ਿਆਦਾ ਨਹੀਂ ਪਾਉਣਾ ਹੈ। ਤੇ ਇਹ ਫਰਾਈ ਪੈਨ ਵੱਡਾ ਹੈ, ਇਹਦੇ ਵਿੱਚ ਆਪਾਂ ਤਿੰਨ ਜਿਹੜੇ ਮਾਲ ਪੂੜੇ ਆ ਉਹ ਪਾ ਦਿੰਦੇ ਆ ਫਰਾਈ ਹੋਣ ਦੇ ਲਈ। ਜਦੋਂ ਵੀ ਤੁਸੀਂ ਪੂੜੇ ਬਣਾਉਣੇ ਹੋਣ, ਜਿਹੜੀ ਰੇਸ਼ੋ ਹੈਗੀ ਆ ਖੰਡ ਤੇ ਆਟੇ ਦੀ ਬਿਲਕੁਲ ਬਰਾਬਰ ਮਾਤਰਾ ਦੇ ਵਿੱਚ ਲੈਣੀ ਹੈ। ਜਿਹੜੇ ਪੂੜੇ ਆ ਉਹ ਬਹੁਤ ਜ਼ਿਆਦਾ ਸਵਾਦ ਬਣ ਕੇ ਤਿਆਰ ਹੁੰਦੇ ਨੇ ਜਦੋਂ ਅਸੀਂ ਬਰਾਬਰ ਮਾਤਰਾ ਲੈਂਦੇ। ਤੇ ਦੂਸਰਾ ਇਹ ਹੈ ਜਿਹੜਾ ਸਾਡਾ ਬੈਟਰ ਹੈ ਉਹ ਜ਼ਿਆਦਾ ਸੰਘਣਾ ਨਾ ਹੋਵੇ, ਬੈਟਰ ਥੋੜ੍ਹਾ ਜਿਹਾ ਪਤਲਾ ਹੋਵੇ, ਉਹਦੇ ਨਾਲ ਜਿਹੜੇ ਪੂੜੇ ਆ ਬਹੁਤ ਜ਼ਿਆਦਾ ਸਵਾਦ ਬਣਦੇ ਨੇ। ਜਦੋਂ ਇੱਕ ਸਾਈਡ ਨੂੰ ਦੇਖੋ ਸੇਕ ਲੱਗ ਚੁੱਕਾ ਹੈ ਤੇ ਹੁਣ ਅਸੀਂ ਇਹਨਾਂ ਦੀ ਸਾਈਡ ਨਾ ਚਿਮਟੇ ਦੇ ਨਾਲ ਚੇਂਜ ਕਰ ਦੇਵਾਂਗੇ। ਬਹੁਤ ਆਸਾਨੀ ਦੇ ਨਾਲ ਜਿਹੜੇ ਇਹ ਮਾਲਪੂੜੇ ਹੈਗੇ ਅਸੀਂ ਇਹਨਾਂ ਨੂੰ ਬਣਾ ਸਕਦੇ ਹਾਂ, ਨਾ ਇਹ ਚਿਪਕਦੇ ਆ ਤੇ ਬਹੁਤ ਜਲਦੀ ਬਣ ਕੇ ਤਿਆਰ ਹੋ ਜਾਂਦੇ ਆ। ਬਸ ਜਿਹੜਾ ਆਟਾ ਵੀ ਘਰ ਹੁੰਦਾ, ਖੰਡ ਵੀ ਘਰ ਹੁੰਦੀ, ਦੁੱਧ ਵੀ ਘਰ ਹੁੰਦਾ, ਬਾਜ਼ਾਰੋਂ ਸਾਨੂੰ ਕੁਛ ਵੀ ਲਿਆਉਣ ਦੀ ਲੋੜ ਨਹੀਂ ਪੈਂਦੀ ਹੈ। ਤੇ ਚੰਗੀ ਤਰ੍ਹਾਂ ਆਪਾਂ ਇਹਨਾਂ ਦੀ ਸਾਈਡ ਚੇਂਜ ਕਰਕੇ ਇਹਨਾਂ ਨੂੰ ਦੋਨੋਂ ਸਾਈਡ ਤੋਂ ਸੇਕ ਲਗਾ ਲਵਾਂਗੇ। ਇੱਧਰ ਜਿਹੜੇ ਸਾਡੇ ਮਾਲਪੂੜੇ ਆ ਚੰਗੀ ਤਰ੍ਹਾਂ ਫਰਾਈ ਹੋ ਚੁੱਕੇ ਨੇ। ਹੁਣ ਆਪਾਂ ਇਸ ਤਰ੍ਹਾਂ ਇਹਨਾਂ ਨੂੰ ਤਿੰਨਾਂ ਨੂੰ ਇਕੱਠਿਆਂ ਨੂੰ ਚੱਕ ਲਵਾਂਗੇ, ਇਹਨਾਂ ਦਾ ਘਿਓ ਨਿਚੋੜ ਲਵਾਂਗੇ ਚਿਮਟੇ ਦੇ ਨਾਲ ਹਲਕਾ ਹਲਕਾ ਪ੍ਰੈਸ ਕਰਕੇ। ਇਸੇ ਤਰ੍ਹਾਂ ਜਿਹੜੇ ਸਾਡੇ ਬਾਕੀ ਦੇ ਮਾਲਪੂੜੇ ਵੀ ਆ ਅਸੀਂ ਉਹ ਬਣਾ ਕੇ ਤਿਆਰ ਕਰ ਲਵਾਂਗੇ। ਤੁਸੀਂ ਇਹਨਾਂ ਮਾਲਪੂੜਿਆਂ ਨੂੰ ਖੀਰ ਦੇ ਨਾਲ ਖਾ ਸਕਦੇ, ਜਿਹੜੀ ਆਪਾਂ ਚੌਲਾਂ ਵਾਲੀ ਖੀਰ ਬਣਾਉਂਦੇ ਹਾਂ, ਜਾਂ ਤੁਸੀਂ ਚੌਲਾਂ ਵਾਲੀ ਖੀਰ ਨਹੀਂ ਬਣਾਉਣੀ ਹੈ ਤੇ ਤੁਸੀਂ ਸੇਮੀਆਂ ਵਾਲੀ ਖੀਰ ਬਣਾ ਕੇ ਵੀ ਉਹਨਾਂ ਦੇ ਨਾਲ ਖਾ ਸਕਦੇ ਹੋ। ਬਹੁਤ ਸਵਾਦ ਬਣਦੇ ਨੇ, ਬੱਚੇ ਇਹਨਾਂ ਨੂੰ ਬਹੁਤ ਖੁਸ਼ ਹੋ ਕੇ ਖਾਂਦੇ ਨੇ, ਬੱਚਿਆਂ ਨੂੰ ਵੀ ਬਹੁਤ ਪਸੰਦ ਹੈ ਇਹ ਵਾਲੇ ਮਾਲ। ਜਿਹੜੇ ਸਾਡੇ ਇਹ ਵਾਲੇ ਮਾਲਪੂੜੇ ਆ ਇਹ ਵੀ ਫਰਾਈ ਹੋ ਚੁੱਕੇ ਨੇ। ਇਹਨਾਂ ਨੂੰ ਅਸੀਂ ਹੁਣ ਫਰਾਈ ਪੈਨ ਦੇ ਵਿੱਚੋਂ ਕੱਢ ਲੈਂਦੇ ਹਾਂ। ਇਸ ਤਰ੍ਹਾਂ ਆਪਾਂ ਇਹਨੂੰ ਪੌਣੀ ਦੇ ਉੱਤੇ ਜਾਂ ਕੜਛੀ ਉੱਤੇ ਰੱਖ ਕੇ ਇਹਦਾ ਜਿਹੜਾ ਘਿਓ ਹੈਗਾ ਐਕਸਟਰਾ ਉਹ ਨਿਚੋੜ ਦਿੰਦੇ ਹਾਂ ਚੰਗੀ ਤਰ੍ਹਾਂ।
ਤੇ ਇਹਨੂੰ ਇੱਕ ਪਲੇਟ ਦੇ ਵਿੱਚ ਕੱਢ ਲੈਂਦੇ ਹਾਂ। ਇੱਧਰ ਸਾਡੇ ਮਾਲਪੂੜੇ ਬਣ ਕੇ ਤਿਆਰ ਹੋ ਚੁੱਕੇ। ਇਹਨਾਂ ਮਾਲਪੂੜਿਆਂ ਨੂੰ ਤੁਸੀਂ ਖੀਰ ਦੇ ਨਾਲ ਖਾ ਸਕਦੇ ਹੋ, ਜਿਹੜੀ ਚੋਲਾਂ ਵਾਲੀ ਹੁੰਦੀ ਉਹਦੇ ਨਾਲ, ਜਾਂ ਤੁਸੀਂ ਇਹਨਾਂ ਨੂੰ ਸੇਮੀਆਂ ਵਾਲੀ ਖੀਰ ਦੇ ਨਾਲ ਵੀ ਖਾ ਸਕਦੇ ਹੋ। ਬਹੁਤ ਹੀ ਸਵਾਦ ਲੱਗਦੇ ਨੇ। ਜੇ ਤੁਸੀਂ ਇਕੱਲੇ ਖਾਣਾ ਚਾਹੋ ਤੇ ਇਕੱਲੇ ਵੀ ਖਾ ਸਕਦੇ ਹੋ, ਬਹੁਤ ਸਵਾਦ ਬਣਦੇ ਨੇ। ਬੱਚੇ ਇਹਨਾਂ ਨੂੰ ਬਹੁਤ ਖੁਸ਼ ਹੋ ਕੇ ਖਾਂਦੇ ਨੇ ਤੇ ਤੁਸੀਂ ਵੀ ਆਪਣੇ ਘਰ ਇਹਨਾਂ ਨੂੰ ਜ਼ਰੂਰ ਬਣਾ ਕੇ ਟਰਾਈ ਕਰੋ। ਜੇਕਰ ਤੁਹਾਨੂੰ ਵੀਡੀਓ ਪਸੰਦ ਆਈ ਹੋਵੇ ਤਾਂ ਵੀਡੀਓ ਨੂੰ ਜ਼ਰੂਰ ਲਾਈਕ ਕਰਿਓ।